ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਪਾਈਪਿੰਨ ਲਾ ਕੇ, ਵਿੱਚ ਸੈਂਟਰ 'ਚ ਪਾਈਪਿੰਨ ਲਾ ਕੇ ਉੱਪਰ ਬਟਨ ਲਾ ਕੇ ਗਲਾ ਸਟਿਚ ਕਰਨ ਤੇ ਡਿਜ਼ਾਈਨਿੰਗ ਕਰਨ ਗਲੇ ਦੀ। ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਮੈਂ ਕਿੱਦਾਂ ਕਿੱਦਾਂ ਕਰਦੀ ਹਾਂ। ਕਟਿੰਗ ਮੈਂ ਪਹਿਲਾਂ ਪਾ ਚੁੱਕੀ ਹਾਂ ਉਹ ਗਲੇ ਦੀ, ਤੇ ਤੁਸੀਂ ਹੁਣ ਇਹਦੀ ਸਟਿਚਿੰਗ ਦੇਖੋ। ਪਲੀਜ਼ ਤੁਸੀਂ ਵੀਡੀਓ ਨਾਲ ਬਣੇ ਰਹੋ। ਆਜੋ ਜੀ। ਤੇ ਪਹਿਲਾਂ ਆਪਾਂ ਨੇ ਇਹ ਪ੍ਰੈਸ ਨਾਲ ਚਿਪਕਾ ਲੈਣਾ। ਥੋੜਾ ਜਿਹਾ ਨਾ ਆਪਾਂ ਨੇ ਉਰੇ ਗੈਪ ਛੱਡਣਾ ਹੁੰਦਾ ਇੰਨਾ ਇੰਨਾ, ਠੀਕ ਆ। ਐਨ ਬਿਲਕੁਲ ਆ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਤੁਹਾਡੇ ਗਲੇ 'ਚ ਫਰਕ ਨਹੀਂ ਪੈਂਦਾ ਹੈਗਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਪ੍ਰੈਸ ਨਾਲ ਚਿਪਕਾ ਕੇ ਫਿਰ ਉਹ ਤੋਂ ਬਾਅਦ ਗਲੇ ਤੇ ਜੜੂਗੇ ਆਪਾਂ। ਤੇ ਆਪਾਂ ਨੇ ਗਲਾ ਚਿਪਕਾ ਲਿਆ, ਠੀਕ ਹੈ। ਤੇ ਇਹਦੀ ਸਾਈਡਾਂ ਤੋਂ ਕਟਿੰਗ ਕਰਤੀ। ਤੇ ਬਾਕੀ ਮੈਂ ਤੁਹਾਨੂੰ ਇੱਧਰੋਂ ਵੀ ਫੋਲਡ ਕਰਨਾ ਦੱਸਦੀ ਹਾਂ ਵੀ ਇਹ ਕਿੱਦਾਂ ਫੋਲਡ ਕਰਨਾ ਆਪਾਂ ਨੇ, ਠੀਕ ਹੈ। ਤੇ ਪਹਿਲਾਂ ਆਪਾਂ ਸ਼ਰਟ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਈਏ। ਪਲੇਟਾਂ ਮੈਂ ਪਾ ਚੁੱਕੀ ਹਾਂ। ਤੇ ਆਪਾਂ ਨੇ ਇਹਦਾ ਕਰਨਾ ਹੁੰਦਾ ਸੈਂਟਰ, ਠੀਕ ਆ। ਤੇ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੁਸੀਂ ਜਿੰਨੀ ਤੁਸੀਂ ਪ੍ਰੈਸ ਕਰੋਗੇ ਉਨੀ ਜ਼ਿਆਦਾ ਗਲੇ ਦੀ ਫਿਨਿਸ਼ਿੰਗ ਆਊਗੀ, ਠੀਕ ਆ। ਤੇ ਐਦਾਂ ਕਰਕੇ ਤੇ ਉਸ ਤੋਂ ਬਾਅਦ ਇਹਦਾ ਕਰ ਲੈਣਾ ਆਪਾਂ ਨੇ ਸੈਂਟਰ। ਸੈਂਟਰ ਕਰਕੇ ਕਰੀਜ਼ ਬਣਾ ਲੈਣੀ ਹੈ, ਠੀਕ ਆ ਜੀ। ਆਪਾਂ ਨੇ ਨਾ ਇਦਾਂ ਗਲੇ ਦਾ ਸੈਂਟਰ ਕਰ ਲੈਣਾ, ਠੀਕ ਆ। ਐਨ ਚੰਗੀ ਤਰ੍ਹਾਂ ਸੈਂਟਰ ਕਰਨ ਤੋਂ ਬਾਅਦ ਫਿਰ ਆਪਾਂ ਨੇ ਨਾ ਇਹਨੂੰ ਸ਼ਰਟ ਨੂੰ ਸਿੱਧੀ ਕਰਕੇ ਤੇ ਆਪਾਂ ਨੇ ਚੌਕ ਨਾਲ ਨਿਸ਼ਾਨੀ ਲਾ ਲੈਣੀ ਹੈ, ਠੀਕ ਆ, ਇੱਦਾਂ, ਠੀਕ ਹੈ। ਤੇ ਤੁਸੀਂ ਨਾ ਮਤਲਬ ਇਹ ਚੀਜ਼ ਦਾ ਪਹਿਲਾਂ ਧਿਆਨ ਰੱਖਣਾ, ਕਿਉਂਕਿ ਜਦੋਂ ਗਲਾ ਤੁਸੀਂ ਅਟੈਚ ਕਰੋਗੇ ਨਾਲ, ਜੇ ਇੱਕ ਵਾਰ ਤੁਹਾਡਾ ਗਲਾ ਟੇਢਾ ਹੋ ਗਿਆ, ਤੁਸੀਂ ਕਟਿੰਗ ਕਰਤਾ, ਉਹ ਬਿਲਕੁਲ ਫਿਰ ਸੈੱਟ ਨਹੀਂ ਆਉਣਾ ਤੁਹਾਡਾ, ਠੀਕ ਆ, ਕਿਉਂਕਿ ਜਦੋਂ ਸੈਂਟਰ ਚੋਂ ਕੱਟਿਆ ਗਿਆ, ਠੀਕ ਹੈ। ਤੇ ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਤੁਸੀਂ ਬਸ ਆਹ ਪਲੇਟਾਂ ਦਾ ਸੈਂਟਰ ਹੋਣਾ ਚਾਹੀਦਾ ਤੁਹਾਡਾ, ਠੀਕ ਹੈ, ਇਹਨਾਂ ਦਾ ਸੈਂਟਰ ਹੋਣਾ ਚਾਹੀਦਾ ਇੱਦਾਂ। ਤੇ ਹੁਣ ਆਪਾਂ ਕਰਾਂਗੇ ਜੀ ਗਲਾ ਅਟੈਚ, ਕਿਉਂਕਿ ਆਪਣਾ ਇਹ ਸੈਂਟਰ 'ਚ ਆ ਰਿਹਾ ਬਿਲਕੁਲ ਸਾਰਾ, ਠੀਕ ਆ। ਤੇ ਪਲੇਟਾਂ ਦੇ ਸੈਂਟਰ 'ਚ ਇੱਥੋਂ ਉੱਪਰੋਂ ਤੇ ਆਪਾਂ ਹੁਣ ਗਲਾ ਕਰਾਂਗੇ ਅਟੈਚ ਇਹਦੇ ਨਾਲ। ਤੇ ਪਹਿਲਾਂ ਆਪਾਂ ਸਿਲਾਈ ਲਾਉਂਦੇ ਹਾਂ ਸਾਈਡਾਂ ਤੇ, ਉਰੇ ਟੱਕ ਲਾ ਕੇ ਇਹਦਾ ਸੈਂਟਰ ਕਰਕੇ ਫਿਰ ਇੱਦਾਂ ਆਪਾਂ ਗਲਾ ਅਟੈਚ ਕਰਦੇ ਹਾਂ ਨਾਲ। ਤੇ ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਸਾਈਡਾਂ ਤੋਂ ਕੱਪੜਾ ਫੋਲਡ ਕਰਨ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਨਾ ਉਰੇ ਟੱਕ ਲਾ ਲੈਣੇ ਛੋਟੇ ਛੋਟੇ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਇੱਦਾਂ ਕੱਪੜਾ ਫੋਲਡ ਕਰੂੰਗੇ ਤਾਂ ਫੋਲਡ ਨਹੀਂ ਹੋਣਾ ਹੈਗਾ। ਜੇ ਟੱਕ ਲੱਗੇ ਹੋਏ ਹੋਣਗੇ ਤਾਂ ਆਸਾਨੀ ਨਾਲ ਫੋਲਡ ਹੋ ਜਾਊਗਾ ਕੱਪੜਾ ਆਪਣਾ, ਠੀਕ ਹੈ।
ਤੇ ਐਦਾਂ ਚੰਗੀ ਤਰ੍ਹਾਂ ਫੋਲਡ ਕਰਕੇ, ਠੀਕ ਹੈ, ਤੇ ਇਹਨੂੰ ਆਪਾਂ ਨੇ ਸੈਂਟਰ 'ਚ ਪਹਿਲਾਂ ਟੱਕ ਲਾ ਲੈਣਾ, ਠੀਕ ਹੈ। ਐਦਾਂ ਟੱਕ ਲਾ ਕੇ ਤੇ ਆਪਾਂ ਲੱਗੇ ਆ ਜੀ ਹੁਣ ਗਲੇ ਨੂੰ ਕੱਪੜੇ ਤੇ ਅਟੈਚ ਕਰਨ। ਐਦਾਂ ਇਹ ਟੱਕ ਨਾਲ ਟੱਕ ਮਿਲਾ ਲੈਣਾ ਤੁਸੀਂ, ਠੀਕ ਆ। ਟੱਕ ਨਾਲ ਟੱਕ ਮਿਲਾ ਕੇ ਤੇ ਇਹਦੀ ਸੈਂਟਰ 'ਚ ਸਿਲਾਈ ਲਾਉਣੀ ਆ। ਤੁਸੀਂ ਉਰੇ ਪੱਗ ਪਿੰਨ ਜਾਂ ਸੂਈਆਂ ਵੀ ਲਾ ਸਕਦੇ ਆ ਵੀ ਤੁਹਾਡਾ ਗਲਾ ਕਿਧਰੇ ਨੂੰ ਹਿੱਲੇ ਨਾ, ਠੀਕ ਆ, ਕਿਉਂਕਿ ਮੈਂ ਤਾਂ ਇਦਾਂ ਹੀ ਸੈੱਟ ਕਰ ਲੈਣੀ। ਤੁਸੀਂ ਉਰੇ ਵੀ ਸੂਈ ਲਾ ਸਕਦੇ ਆ ਤੇ ਇਹਦਾ ਸੈਂਟਰ ਕਰਕੇ ਇੱਥੇ ਵੀ ਸੂਈ ਲਾ ਸਕਦੇ ਆ, ਠੀਕ ਹੈ, ਵੀ ਤਾਂ ਜੋ ਤੁਹਾਡਾ ਕੱਪੜਾ ਇੱਧਰ ਉੱਧਰ ਨਾ ਹੋਵੇ। ਤੇ ਹੁਣ ਤੁਸੀਂ ਇਹ ਚੀਜ਼ ਧਿਆਨ ਨਾਲ ਲਾਉਣੀ ਆ ਕਿਉਂਕਿ ਇਹ ਸੈਂਟਰ 'ਚ ਸਿਲਾਈ ਲਾਉਣੀ ਹੈ ਇਹਦੀ। ਹੁਣ ਇਹ ਬੁਕਰਮ ਦੇ ਨਾਲ ਨਾਲ ਸਿਲਾਈ ਲੈ ਕੇ ਆਉਣੀ ਆ, ਉੱਥੋਂ ਸੈਂਟਰ 'ਚ ਲਿਆਂਦੀ, ਇੱਥੋਂ ਬੁਕਰਮ ਦੇ ਨਾਲ ਨਾਲ ਲੈ ਕੇ ਆਉਣੀ, ਠੀਕ ਹੈ। ਐਦਾਂ ਰੱਖ ਕੇ ਆ ਦੇਖੋ, ਠੀਕ ਹੈ, ਇਹ ਬਿਲਕੁਲ ਸੈਂਟਰ 'ਚ ਰੱਖਣੀ ਆ ਵਾਲੀ ਕਰੀਜ ਹੈ ਨਾ ਜਿਹੜੀ, ਤੁਸੀਂ ਸੈਂਟਰ 'ਚ ਰੱਖਣੀ ਆ ਇਹ। ਤੇ ਇਹਦੇ ਨਾਲ ਨਾਲ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਹੈ ਬਿਲਕੁਲ। ਤੁਸੀਂ ਇਹ ਚੀਜ਼ ਬੈਕ ਸਾਈਡ ਤੋਂ ਵੀ ਦੇਖ ਲੈਣੀ ਹੈ ਵੀ ਆਪਣਾ ਸੈਂਟਰ 'ਚ ਨਾ ਗਲਾ ਬਿਲਕੁਲ, ਠੀਕ ਹੈ। ਆਹ ਦੇਖੋ ਆਪਣਾ ਬਿਲਕੁਲ ਸੈਂਟਰ 'ਚ ਗਲਾ, ਠੀਕ ਹੈ। ਤੇ ਜੇ ਤੁਹਾਨੂੰ ਕਿਤੇ ਵੀ ਕੋਈ ਵੀ ਪ੍ਰੋਬਲਮ ਲੱਗਦੀ ਹੈ ਤੁਸੀਂ ਪਹਿਲਾਂ ਹੀ ਸੈੱਟ ਕਰ ਸਕਦੇ ਕਟਿੰਗ ਕਰਨ ਤੋਂ ਪਹਿਲਾਂ, ਠੀਕ ਹੈ। ਤੇ ਅੱਗੇ ਹੁਣ ਆਪਾਂ ਕਰਦੇ ਹਾਂ ਕਟਿੰਗ। ਕਟਿੰਗ ਵੀ ਤੁਸੀਂ ਪੁੱਠੀ ਸਾਈਡ ਤੋਂ ਵੀ ਕਰ ਸਕਦੇ ਹੋ, ਠੀਕ ਹੈ। ਜਿਵੇਂ ਹੁਣ ਆਪਣਾ ਪਿੱਛੇ ਤੋਂ ਆਹ ਚੀਜ਼ ਸਾਰੀ ਦਿਖ ਰਹੀ ਆ, ਹਨਾ, ਜੇ ਆਪਾਂ ਇਧਰੋਂ ਕਟਿੰਗ ਕਰਦੇ ਆ ਤਾਂ ਤੁਹਾਨੂੰ ਹੋ ਸਕਦਾ ਵੀ ਸਿਲਾਈਆਂ ਨਾ ਦਿਖਣ। ਇੱਥੇ ਹੁਣ ਆਪਾਂ ਨੂੰ ਸਿਲਾਈ ਕੱਲੀ ਕੱਲੀ ਦਿਖ ਰਹੀ ਆ ਤੇ ਆਪਾਂ ਨੇ ਕਟਿੰਗ ਇਹਦੀ ਕਿੱਦਾਂ ਕਰਨੀ ਆ, ਇੰਨਾ ਇੰਨਾ ਕੱਪੜਾ ਛੱਡ ਕੇ ਇਹਨੂੰ ਸੈਂਟਰ ਚੋਂ ਕਟਿੰਗ ਕਰਨਾ, ਠੀਕ ਹੈ, ਐਦਾਂ।
ਤੁਸੀਂ ਸਿਲਾਈ ਦੇਖਣੀ ਵੀ ਸਿਲਾਈ ਨੂੰ ਟੱਕ ਨਹੀਂ ਲੱਗਣਾ ਚਾਹੀਦਾ ਬਿਲਕੁਲ ਵੀ ਦੋਨਾਂ ਪਾਸੇ, ਠੀਕ ਹੈ। ਉਰੇ ਖੁੰਝੇ ਚੋਂ ਕੋਨੇ ਜੇ ਬਣਾ ਲੈਣਾ। ਆਹ ਦੇਖੋ, ਉਰੇ ਤੋਂ ਨਾ ਕਟਰ ਨਾਲ ਤੁਸੀਂ ਟੱਕ ਲਾ ਲਓ, ਬਸ ਸਿਲਾਈ ਨੂੰ ਟੱਕ ਨਹੀਂ ਲੱਗਣਾ ਚਾਹੀਦਾ, ਠੀਕ ਹੈ। ਇਹ ਚੀਜ਼ ਨਾ ਕੋਨਾ ਜਿਹਾ ਤੁਹਾਡਾ ਬਿਲਕੁਲ ਸਹੀ ਨਿਕਲ ਆਊਗਾ। ਤੇ ਅੱਗੇ ਤੁਸੀਂ ਇਹਨੂੰ ਕੱਟ ਲਾ ਲਓ। ਠੀਕ ਹੈ ਜੀ, ਐਦਾਂ ਟੱਕ ਲਾ ਕੇ ਤੇ ਇਹਨੂੰ ਨਾ ਐਦਾਂ ਫੋਲਡ ਕਰ ਲੈਣਾ ਆਪਾਂ ਨੇ ਐਨ ਚੰਗੀ ਤਰ੍ਹਾਂ। ਆਹ ਦੇਖੋ, ਜਿਵੇਂ ਨਾ ਟੱਕ ਲੱਗੇ ਹੋਏ, ਆਹ ਚੀਜ਼ ਦੇਖੋ, ਉਰੇ ਬਲ ਨਹੀਂ ਪੈਂਦਾ ਹੈਗਾ ਬਿਲਕੁਲ ਵੀ, ਐਨ ਪੂਰੀ ਫਿਨਿਸ਼ਿੰਗ ਨਾਲ ਨਿਕਲਿਆ ਹੈ, ਠੀਕ ਹੈ ਇੱਦਾਂ। ਤੇ ਆਪਾਂ ਹੁਣ ਲਾਉਂਗੇ ਜੀ ਇੱਥੇ ਦੱਬਵੀਂ ਸਿਲਾਈ, ਬਿਲਕੁਲ ਬਰੀਕ ਬਖੀ ਨਾਲ। ਤੇ ਹਾਂਜੀ, ਹੁਣ ਨਾ ਮੈਂ ਇਹ ਪੱਟੀ ਤਿਆਰ ਕਰਨ ਲੱਗੀ ਆ, ਕਿਉਂਕਿ ਮੇਰੀ ਪੇਸਟਿੰਗ ਰਹਿ ਗਈ ਬੁਟੀਕ ਤੇ, ਤੇ ਮੈਂ ਲੱਗੀ ਇਦਾਂ ਹੀ ਪੱਟੀ ਅਟੈਚ ਕਰਨ ਜਿਹੜੀ ਆਪਾਂ ਨੇ ਨੀਚੇ ਲਾਉਣੀ ਇਹਦੇ, ਠੀਕ ਆ। ਤੇ ਆਹ ਗਲਾ ਇਦਾਂ ਬਣ ਕੇ ਰੈਡੀ ਹੋ ਗਿਆ ਆਪਣਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਲਾਉਂਗੇ ਪੱਟੀ ਤੇ ਵਿੱਚ ਲਾਉਂਗੇ ਪਾਈਪਿੰਗ। ਪਹਿਲਾਂ ਆਪਾਂ ਨੇ ਇਹ ਪੱਟੀ ਤਿਆਰ ਕਰ ਲੈਣੀ ਇੱਕ। ਐਦਾਂ ਇਹ ਪੱਟੀ ਆਪਾਂ ਨੇ ਨੀਚੇ ਰੱਖਣੀ ਆ।
ਠੀਕ ਹੈ ਜੀ, ਐਵੇਂ ਰੱਖ ਕੇ ਇਹ ਨੀਚੇ ਪਹਿਲਾਂ ਆਪਾਂ ਲਾਉਂਗੇ ਪਾਈਪਿੰਨ, ਫਿਰ ਇਹਨੂੰ ਨੀਚੇ ਬਾਅਦ ਚ ਰੱਖਾਂਗੇ। ਜਿਵੇਂ ਮੰਨ ਲਓ ਤੁਸੀਂ ਐਦਾਂ ਵੀ ਰੱਖ ਸਕਦੇ ਆ, ਐਵੇਂ ਰੱਖ ਕੇ, ਠੀਕ ਹੈ, ਇੱਥੇ ਐਦਾਂ, ਠੀਕ ਹੈ, ਇਹਨੂੰ ਵਿੱਚ ਨੂੰ ਫੋਲਡ ਕਰ ਦੇਣਾ ਤੁਸੀਂ। ਇੱਥੇ ਰੱਖ ਕੇ ਇਹਦੇ ਨਾਲ ਗਲਾ ਰੱਖ ਲੈਣਾ, ਸਿਰਫ ਇੰਨਾ ਕਿ ਉੱਪਰ ਦਿਖਾਉਣਾ ਹੈ ਆਪਾਂ ਨੇ। ਤੁਸੀਂ ਧਿਆਨ ਰੱਖਣਾ ਵੀ ਆਹ ਪੱਟੀ ਦੇ ਉੱਪਰ ਪਾਈਪਿੰਨ ਰੱਖਣੀ ਆ ਤੇ ਐਦਾਂ ਤੁਸੀਂ ਉੱਪਰਲਾ ਗਲਾ ਰੱਖਣਾ ਤੇ ਇਹਨੂੰ ਚੰਗੀ ਤਰ੍ਹਾਂ ਉਰੇ ਪੱਕਾ ਕਰ ਲਓ। ਤੇ ਐਦਾਂ ਨਾ ਆਪਾਂ ਉਰੇ ਕੋਨੇ 'ਚ ਲਿਆ ਕੇ ਐਦਾਂ ਛੱਡ ਦੇਣੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਇੱਧਰ ਨੂੰ ਘੁਮਾਉਣਾ ਇਹਨੂੰ ਐਦਾਂ, ਠੀਕ ਹੈ। ਤੇ ਆਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਹਮੇਸ਼ਾ ਵੀ ਆਹ ਚੀਜ਼ ਬੜੀ ਛੋਟੀ ਨਾ ਹੋ ਜਾਵੇ, ਜਿਵੇਂ ਆਹ ਗਲੇ ਦਾ ਨਾ ਇਹ ਬਰਾਬਰ ਹੀ ਹੋਣੀ ਚਾਹੀਦੀ ਤੁਹਾਡੀ ਐਨ, ਜਿਵੇਂ ਆਹ ਦੇਖੋ, ਜਿਵੇਂ ਆਹ ਬਰਾਬਰ ਹੈ ਨਾ, ਐਵੇਂ ਬਰਾਬਰ ਕੋਨਾ ਹੋਣਾ ਚਾਹੀਦਾ ਬਿਲਕੁਲ। ਕਈ ਵਾਰੀ ਪਤਾ ਕੀ ਕਰਦੇ ਆ ਆਪਾਂ ਨਾ, ਆਹ ਚੀਜ਼ ਇੱਧਰ ਨੀਚੇ ਨੂੰ ਖਿੱਚ ਲੈਂਦੇ ਆ ਜਾਂ ਉੱਪਰ ਨੂੰ ਖਿੱਚ ਲੈਂਦੇ ਆ, ਇਹ ਢਿੱਲਾ ਹੀ ਬਿਲਕੁਲ ਜਿਵੇਂ ਢਿੱਲਾ ਛੱਡ ਕੇ ਹੀ ਕਰਨਾ ਉਵੇਂ ਹੀ ਕਰਨਾ ਨਾਲ ਦੀ ਨਾਲ, ਤੇ ਕੋਈ ਵਧਾਉਣਾ ਨਹੀਂ ਤੇ ਕੋਈ ਘਟਾਉਣਾ ਨਹੀਂ ਹੈਗਾ ਆਪਾਂ ਨੇ, ਠੀਕ ਆ। ਤੇ ਤੁਸੀਂ ਚਾਹੋ ਤਾਂ ਪਾਈਪਿੰਨ ਉਰੇ ਤੋਂ ਕੱਟ ਸਕਦੇ ਆ, ਜਿਵੇਂ ਹੁਣ ਆਹ ਦੇਖੋ ਆਹ ਪਾਈਪਿੰਨ ਆ ਨਾ, ਆਪਾਂ ਉਰੇ ਤੋਂ ਕੱਟ ਕੇ ਵੀ ਦੁਬਾਰਾ ਤੋਂ ਸਟਾਰਟ ਕਰ ਸਕਦੇ ਆ। ਜੇ ਤੁਸੀਂ ਐਦਾਂ ਹੀ ਘੁਮਾਉਣੀ ਆ ਤਾਂ ਤੁਸੀਂ ਐਦਾਂ ਵੀ ਘੁਮਾ ਸਕਦੇ ਆ, ਇਹ ਐਵੇਂ, ਠੀਕ ਹੈ। ਜਿਵੇਂ ਹੁਣ ਆਹ ਦੇਖੋ ਉਰੇ ਤੋਂ ਆਪਾਂ ਨੇ ਸਿਲਾਈ ਸਟਾਰਟ ਕਰਨੀ ਆ ਐਵੇਂ, ਠੀਕ ਹੈ। ਤੇ ਆਹ ਕੋਨੇ ਦਾ ਧਿਆਨ ਰੱਖਣਾ ਤੁਸੀਂ, ਜਦ ਤੱਕ ਤੁਹਾਡਾ ਉਰੇ ਆ ਕੋਨਾ ਸਹੀ ਨਹੀਂ ਆਉਂਦਾ ਹੈਗਾ ਪੂਰੀ ਫਿਨਿਸ਼ਿੰਗ ਨਾਲ, ਜਦ ਤੱਕ ਤੁਹਾਡੀ ਪਾਈਪਿੰਗ ਸਹੀ ਨਹੀਂ ਹੈਗੀ ਗਲੇ ਤੇ ਬਿਲਕੁਲ ਵੀ, ਠੀਕ ਹੈ। ਤੇ ਇਹ ਤੁਸੀਂ ਪੂਰੀ ਫਿਨਿਸ਼ਿੰਗ ਨਾਲ ਕਰਨੀ ਹੈ। ਜਿਵੇਂ ਆ ਦੇਖੋ ਹੁਣ ਡਬਲ ਆਪਾਂ ਪਾਈਪਿੰਗ ਕੱਢ ਰਹੇ ਹਾਂ ਵਿੱਚ, ਐਦਾਂ ਪ੍ਰੋਪਰ ਪੂਰੀ ਫਿਨਿਸ਼ਿੰਗ ਹੋਣੀ ਚਾਹੀਦੀ ਆ, ਤੇ ਇਹ ਨਾ ਹੋਵੇ ਵੀ ਨੀਚੇ ਤੋਂ ਵੱਧ ਘੱਟ, ਹਨਾ, ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਤੇ ਆਪਣੀ ਪਾਈਪਿੰਗ ਬਿਲਕੁਲ ਨਾਲ ਨਾਲ ਰੱਖਣੀ ਆ, ਦੂਰ ਨਹੀਂ ਕਰਨੀ ਹੈਗੀ, ਐਦਾਂ।
ਉਰੇ ਤੋਂ ਕਟਿੰਗ ਕਰ ਦੇਣੀ ਆਪਾਂ ਨੇ ਪਾਈਪਿੰਨ, ਤੇ ਪਾਈਪਿੰਨ ਨੂੰ ਸੇਮ ਉਦਾਂ ਹੀ ਫੋਲਡ ਕਰ ਲੈਣਾ ਆਪਾਂ ਨੇ ਜਿਵੇਂ ਆ ਪਹਿਲਾਂ ਵਾਲੀ ਕਰੀ ਹੋਈ ਆ, ਠੀਕ ਹੈ। ਐਵੇਂ ਐਵੇਂ ਫੋਲਡ ਕਰਕੇ ਤੇ ਰੱਖਣੀ ਬਿਲਕੁਲ ਬਰਾਬਰ ਹੈ ਜਿਵੇਂ ਦੀ ਪਹਿਲਾਂ ਵਾਲੀ ਰੱਖੀ ਹੋਈ ਆਪਾਂ ਨੇ, ਐਦਾਂ, ਠੀਕ ਹੈ। ਐਨ ਪੂਰੀ ਫਿਨਿਸ਼ਿੰਗ ਨਾਲ ਲਾਉਣੀ ਹੈ ਤੁਸੀਂ। ਆਹ ਦੇਖੋ ਜੀ, ਐਦਾਂ ਨਾ ਪੂਰੀ ਫਿਨਿਸ਼ਿੰਗ ਨਾਲ ਲੱਗ ਜਾਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਲਾਵਾਂਗੇ ਬਟਨ ਹੁਣ, ਤੇ ਐਦਾਂ ਗਲਾ ਬਣ ਜਾਣਾ ਆਪਣਾ, ਤੇ ਐਦਾਂ ਆਪਣਾ ਗਲਾ ਬਣ ਕੇ ਰੈਡੀ ਹੋ ਜਾਣਾ ਜੀ। ਇਹ ਮੈਂ ਬਟਨ ਹਜੇ ਰੱਖੇ ਹੀ ਆ, ਜਦੋਂ ਲਾਵਾਂਗੇ ਫਿਰ ਉਹ ਪੂਰਾ ਚੰਗੀ ਤਰ੍ਹਾਂ ਲੱਗ ਜਾਣਗੇ। ਤੇ ਐਦਾਂ ਸਿੱਧੇ, ਠੀਕ ਹੈ, ਐਵੇਂ ਲੱਗ ਜਾਣੇ ਆ, ਤੇ ਥੋੜੇ ਜਿਹੇ ਟੇਢੇ ਪਏ ਆ, ਤੇ ਐਦਾਂ ਗਲਾ ਬਣ ਕੇ ਰੈਡੀ ਹੋ ਜਾਣਾ ਆਪਣਾ। ਤੇ ਤੁਸੀਂ ਚਾਹੋ ਤਾਂ ਇਹਦੇ ਨਾਲ ਨਾਲ ਵੀ ਪਾਈਪਿੰਨ ਲਾ ਸਕਦੇ ਆ, ਉਹ ਆਪਾਂ ਗੁੰਮ ਕਰਕੇ ਲਾ ਸਕਦੇ ਆ, ਠੀਕ ਹੈ। ਉਹ ਗੁੰਮ ਵਾਲਾ ਮੈਂ ਤੁਹਾਨੂੰ ਬਾਅਦ ਚ ਦੱਸੂਗੀ, ਕਿਉਂਕਿ ਮੈਂ ਸੋਚਿਆ ਵੀ ਇਹ ਸੌਖਾ ਤਰੀਕਾ ਹੈ, ਇਹ ਤੁਹਾਨੂੰ ਛੇਤੀ ਸਮਝ ਆ ਜਾਊਗਾ, ਤਾਂ ਕਰਕੇ ਮੈਂ ਇਹ ਵਾਲੀ ਵੀਡੀਓ ਬਣਾਈ ਆ। ਤੇ ਜਦੋਂ ਆਪਾਂ ਗਲੇ 'ਚ ਵੀ ਪਾਈਪਿੰਨ ਕੱਢ ਕੇ ਸਾਰੀ ਪਾਈਪਿੰਨ ਇੱਧਰ ਵੀ ਉੱਧਰ ਵੀ ਕੱਢਾਂਗੇ ਦੋਨਾਂ ਸਾਈਡਾਂ ਤੇ, ਤੇ ਉਹ ਵੀ ਤੁਸੀਂ ਮਤਲਬ ਵੀਡੀਓ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਤੇ ਬਾਕੀ ਇਹ ਆਪਣਾ ਗਲਾ ਬਣ ਕੇ ਰੈਡੀ ਹੋ ਗਿਆ ਜੀ। ਜੇ ਤੁਹਾਨੂੰ ਗਲਾ ਇਹ ਵਧੀਆ ਲੱਗਿਆ, ਡਿਜ਼ਾਈਨਿੰਗ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।